ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਬਹੁਤ ਹੀ ਵਧੀਆ ਭਰਵੇਂ ਟਿੰਡੇ ਬਣਾ ਕੇ ਦਿਖਾਵਾਂਗੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਛੋਟੇ ਛੋਟੇ ਟਿੰਡੇ ਲਏ ਆ ਭਰ ਕੇ ਬਣਾਉਣ ਵਾਸਤੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਚੀਰ ਕੇ ਆਪਾਂ ਇਹਨੂੰ ਕਾਟਨ ਦੇ ਪੌਣੇ ਵਿੱਚ ਚੰਗੀ ਤਰ੍ਹਾਂ ਸੁਕਾ ਲਿਆ। ਇਸ ਵਾਸਤੇ ਆਪਾਂ ਹਰੀ ਲੂਣ ਮਿਰਚ ਵਾਲਾ ਪੇਸਟ ਤਿਆਰ ਕਰਨਾ, ਜੋ ਇਹਦੇ ਵਿੱਚ ਭਰਨਾ। ਜੀ, ਇਹ ਸਬਜ਼ੀ ਵਾਸਤੇ ਜੋ ਆਪਾਂ ਪੇਸਟ ਵਿੱਚ ਭਰਨ ਵਾਸਤੇ ਤਿਆਰ ਕਰਨ ਲੱਗੇ ਆ, ਇਹਦੇ ਵਿੱਚ ਆਪਾਂ 1 ਚਮਚਾ ਲੂਣ ਲੈ ਲਿਆ ਵਾ, ਅੱਧਾ ਚਮਚਾ ਜੀਰੇ ਦਾ, ਪੰਜ ਸੱਤ ਆਪਾਂ ਆਪਣੇ ਹਿਸਾਬ ਨਾਲ ਹਰੀਆਂ ਮਿਰਚਾਂ ਕੱਟ ਲਈਆਂ ਵਾ। ਇਹਦਾ ਹੁਣ ਚੰਗੀ ਤਰ੍ਹਾਂ ਆਪਾਂ ਪੇਸਟ ਬਣਾ ਲੈਣਾ। ਹਾਂਜੀ, ਆਪਣਾ ਪੇਸਟ ਬਹੁਤ ਵਧੀਆ ਤਿਆਰ ਹੋ ਗਿਆ। ਹੁਣ ਇਸ ਤੋਂ ਬਾਅਦ ਵਿੱਚ ਆਪਾਂ ਜਿਹੜੇ ਟਿੰਡੇ ਸਾਫ਼ ਕਰਕੇ ਰੱਖੇ, ਇਹਨਾਂ ਵਿੱਚ ਪਹਿਲੋਂ ਚੀਰਾ ਪਾਉਣਾ। ਚੀਰਾ ਆਪਾਂ ਇਸ ਸਾਈਡ ਤੇ ਪਾਉਣਾ। ਇਹਦੇ ਵਿੱਚ ਆਪਾਂ ਜਿੰਨੀ ਕੁ ਸਟਫਿੰਗ ਹੋ ਗਈ ਲੂਣ ਮਿਰਚ ਦੀ, ਉਹ ਕਰ ਦੇਣੀ। ਭਰ ਕੇ ਬਣਾਉਣ ਵਾਲੇ ਟਿੰਡੇ ਹਮੇਸ਼ਾ ਆਪਾਂ ਛੋਟੇ ਲੈਣੇ ਆ। ਇਹਨਾਂ ਨੂੰ ਪੱਕਣ ਵਿੱਚ ਬਹੁਤ ਛੇਤੀ ਹੋ ਜਾਂਦੀ। ਜੇ ਆਪਾਂ ਵੱਡਾ ਟਿੰਡਾ ਲੈ ਲਾਂਗੇ, ਉਹ ਆਪਾਂ ਨੂੰ ਬਾਰ-ਬਾਰ ਹਿਲਾਉਣਾ ਪਊਗਾ। ਇਸ ਕਰਕੇ ਆਪਾਂ ਛੋਟੇ-ਛੋਟੇ ਟਿੰਡੇ ਚੁਣ ਕੇ ਲੈਣੇ। ਹਾਂਜੀ, ਆਪਾਂ ਪੇਸਟ ਦੇ ਵਿੱਚ ਨਾਲ ਹੀ ਭਰਨ ਵਾਸਤੇ ਸਬਜ਼ੀ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲੈਣਾ, ਥੋੜ੍ਹੀ ਜਿਹੀ ਹਲਦੀ ਪਾ ਲਈ, ਥੋੜ੍ਹੀ ਜਿਹੀ ਆਪਣੇ ਸਵਾਦ ਮੁਤਾਬਕ ਆਪਾਂ ਲਾਲ ਮਿਰਚ ਪਾ ਲਈ। ਹਾਂਜੀ, ਹੁਣ ਆਪਣਾ ਸਾਰਾ ਮਸਾਲਾ ਟਿੰਡਿਆਂ ਵਾਸਤੇ ਤਿਆਰ ਹੋ ਗਿਆ। ਹਾਂਜੀ, ਆਪਣੇ ਸਾਰੇ ਟਿੰਡੇ ਆਪਾਂ ਕੱਟ ਲਾ ਲਏ। ਇਹਨਾਂ ਵਿੱਚ ਆਪਾਂ ਚਮਚੇ ਨਾਲ ਥੋੜ੍ਹਾ ਥੋੜ੍ਹਾ ਲੂਣ ਮਿਰਚ ਮਸਾਲਾ ਭਰ ਦੇਣਾ। ਹਾਂਜੀ, ਇਹਨਾਂ ਵਿੱਚ ਮਸਾਲਾ ਭਰ ਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਚੰਗੀ ਤਰ੍ਹਾਂ ਦਬਾ ਦੇਣਾ। ਸਾਰੇ ਟਿੰਡੇ ਆਪਾਂ ਮਿਰਚ ਮਸਾਲੇ ਨਾਲ ਭਰ ਕੇ ਤਿਆਰ ਕਰ ਲਏ ਆ। ਦੂਜੇ ਪਾਸੇ ਆਪਣਾ ਤੇਲ ਵੀ ਬਹੁਤ ਸੋਹਣਾ ਗਰਮ ਹੋ ਗਿਆ। ਹੁਣ ਆਪਾਂ ਇੱਕ ਇੱਕ ਪੀਸ ਕਰਕੇ ਸਾਰੇ ਟਿੰਡੇ ਵਿੱਚ ਪਾ ਦੇਣੇ।
ਹਾਂਜੀ, ਅੱਧੇ ਟਿੰਡੇ ਆਪਾਂ ਇੱਕ ਵਾਰੀ ਤਲਾਂਗੇ, ਅੱਧੇ ਉਸ ਤੋਂ ਬਾਅਦ 'ਚ ਦੁਬਾਰਾ ਦੂਜੀ ਵਾਰੀ ਤਲਾਂਗੇ। ਹਾਂਜੀ, ਇਹ ਟਿੰਡੇ ਆਪਣੇ ਬਹੁਤ ਸੋਹਣੇ, ਆਪਾਂ ਗੈਸ ਥੋੜ੍ਹਾ ਜਿਹਾ ਸਿਮ ਕੀਤਾ ਵਾ, ਤਿਆਰ ਹੋ ਰਹੇ ਆ। ਇਹਦੇ ਨਾਲ ਹੀ ਜਿਹੜਾ ਆਪਾਂ ਪਿਆਜ਼ ਟਮਾਟਰ ਕੱਟਿਆ, ਉਹ ਦੂਜੀ ਸਾਈਡ ਤੇ ਮੈਂ ਇਹ ਤਿਆਰ ਕਰ ਲੈਣਾ। ਹਾਂਜੀ, ਇੱਧਰ ਵੀ ਆਪਾਂ ਦੂਜੇ ਪਾਸੇ ਕੜਾਹੀ ਵਿੱਚ ਥੋੜ੍ਹਾ ਜਿਹਾ ਤੇਲ ਪਾ ਲੈਣਾ ਮਸਾਲੇ ਵਾਸਤੇ। ਹਾਂਜੀ, ਦੂਜੀ ਸਾਈਡ ਵੀ ਆਪਣਾ ਤੇਲ ਬਹੁਤ ਵਧੀਆ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਮਸਾਲਾ ਤਿਆਰ ਕਰ ਲੈਣਾ ਭੁੰਨ ਕੇ। ਹਾਂਜੀ, ਇੱਕ ਸਾਈਡ ਆਪਣੇ ਹੁਣ ਟਿੰਡੇ ਤਿਆਰ ਹੋਈ ਜਾਂਦੇ, ਦੂਜੀ ਸਾਈਡ ਆਪਾਂ ਜੋ ਇਹਨਾਂ ਵਿੱਚ ਮਸਾਲਾ ਪਾਉਣਾ ਉਹ ਤਿਆਰ ਹੋ ਰਿਹਾ ਨਾਲ। ਹਾਂਜੀ, ਟਿੰਡੇ ਆਪਣੇ ਬਹੁਤ ਵਧੀਆ ਤਿਆਰ ਹੋ ਗਏ ਆ, ਇਹਨਾਂ ਨੂੰ ਆਪਾਂ ਚੈੱਕ ਕਰ ਲੈਣਾ ਵਾ। ਦੇਖੋ, ਬਹੁਤ ਵਧੀਆ ਇਹਦੇ ਵਿੱਚ ਸਾਰਾ ਆਪਣਾ ਕੁਛ ਜਾਣ ਡਿਆ। ਇਸ ਤੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਟਿੰਡੇ ਤਿਆਰ ਹੋ ਗਏ ਨੇ, ਇਹਨਾਂ ਨੂੰ ਆਪਾਂ ਕੱਢ ਲੈਣਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਬਰਾਊਨ ਆ ਗਿਆ। ਹਾਂਜੀ, ਹੁਣ ਜਿਹੜੇ ਆਪਣੇ ਅੱਧੇ ਟਿੰਡੇ ਰਹਿ ਗਏ ਸੀ, ਆਪਾਂ ਉਹ ਇੱਕ ਇੱਕ ਕਰਕੇ ਫਿਰ ਦੁਬਾਰਾ ਇਹਦੇ ਵਿੱਚ ਪਾ ਦੇਣਾ। ਹਾਂਜੀ, ਇਹ ਮਸਾਲਾ ਆਪਣਾ ਪਿਆਜ਼ ਟਮਾਟਰ ਬਹੁਤ ਵਧੀਆ ਤਿਆਰ ਹੋ ਗਿਆ, ਭੁੱਜ ਕੇ ਪਾਸੇ ਤੇ ਸਾਰਾ ਘਿਓ ਤੇਲ ਆ ਗਿਆ। ਹੁਣ ਜਿਹੜਾ ਆਪਾਂ ਪੇਸਟ ਸਬਜ਼ੀ ਵਿੱਚ ਪਾਇਆ ਸੀ, ਇੱਕ ਚਮਚਾ ਆਪਾਂ ਇਹਦੇ ਵਿੱਚ ਵੀ ਪਾਉਣਾ, ਤਾਂ ਕਿ ਆਪਣੀ ਇਹ ਸਬਜ਼ੀ ਵਿੱਚ ਵੀ ਜੋ ਮਸਾਲਾ ਰਲਾਉਣਾ ਵਾ, ਵਧੀਆ ਟੇਸਟੀ ਬਣੇ। ਹਾਂਜੀ, ਹੁਣ ਆਪਣੇ ਮਸਾਲਾ ਚੰਗੀ ਤਰ੍ਹਾਂ ਤਿਆਰ ਹੋ ਗਿਆ, ਆਪਣੇ ਟਿੰਡੇ ਦੂਜੇ ਵੀ ਬਣ ਗਏ, ਆਪਾਂ ਇਹਦੇ ਵਿੱਚ ਮਿਕਸ ਕਰ ਦੇਣੇ। ਹਾਂਜੀ, ਜਿਹੜੇ ਆਪਣੇ ਟਿੰਡੇ ਬਣ ਕੇ ਤਿਆਰ ਹੋ ਗਏ, ਹੁਣ ਆਪਾਂ ਇਹ ਮਸਾਲੇ ਵਿੱਚ ਪਾ ਦੇਣੇ।